ਸਾਰਿਆਂ ਨੂੰ ਜੈ ਮਸੀਹ ਕੀ। ਆਈਏ ਆਪਾਂ ਬਾਈਬਲ ਵਿੱਚੋਂ ਵਚਨ ਦੇਖਾਂਗੇ। ਮੱਤੀ ਦੀ ਅੰਜੀਲ ਸੋਲਾਂ ਅਧਿਆਇ ਦੀ ਚੌਵੀ ਆਇਤ। ਯਿਸ਼ੂ ਮਸੀਹ ਦੇ ਪਿੱਛੇ ਚੱਲਣਾ ਆਸਾਨ ਗੱਲ ਨਹੀਂ ਹੈ। ਯਿਸ਼ੂ ਮਸੀਹ ਦੇ ਪਿੱਛੇ ਚੱਲਣਾ ਆਪਣੇ ਸਾਰੇ ਪਾਪਾਂ ਨੂੰ, ਗਲਤ ਇੱਛਾ ਨੂੰ ਤਿਆਗਣਾ। ਅਸੀਂ ਫੋਨ ਜ਼ਰੀਏ ਹਰਾਮਕਾਰੀ ਦਾ ਸ਼ਿਕਾਰ ਬਣ ਜਾਂਦੇ ਹਾਂ। ਸਾਡੀ ਦੁਨੀਆ ਚਾਰੋਂ ਤਰਫ ਤੋਂ ਇਹਨਾਂ ਗੰਦੀਆਂ ਚੀਜ਼ਾਂ ਨਾਲ ਭਰੀ ਹੋਈ ਹੈ। ਪਰਮੇਸ਼ਰ ਨੇ ਸਿੱਖਿਆ ਸਾਨੂੰ ਦਿੱਤੀ ਹੈ, ਦਸ ਆਗਿਆਵਾਂ ਦਿੱਤੀਆਂ ਹਨ। ਇਹਨਾਂ ਵਿੱਚੋਂ ਇੱਕ ਆਗਿਆ ਸੀ ਹਰਾਮਕਾਰੀ ਨਾ ਕਰਨਾ। ਬਹੁਤ ਸਾਰੇ ਲੋਕ ਸੋਚਦੇ ਹਨ ਜਦੋਂ ਅਸੀਂ ਪ੍ਰਭੂ ਯਿਸ਼ੂ ਮਸੀਹ ਵਿੱਚ ਆ ਜਾਵਾਂਗੇ, ਜ਼ਿੰਦਗੀ ਆਸਾਨ ਹੋ ਜਾਵੇਗੀ, ਸਾਰਾ ਕੁਝ ਚੰਗਾ ਹੋ ਜਾਵੇਗਾ, ਅਸੀਂ ਪਾਪ ਤੋਂ ਆਜ਼ਾਦ ਹੋ ਜਾਵਾਂਗੇ। ਜਦੋਂ ਪ੍ਰਭੂ ਯਿਸ਼ੂ ਮਸੀਹ ਨੇ ਆਪਣੇ ਚੇਲਿਆਂ ਨੂੰ ਸਮਝਾਇਆ, ਉਸ ਨੇ ਆਖਿਆ, ਅਗਰ ਕੋਈ ਮੇਰੇ ਪਿੱਛੇ ਆਉਣਾ ਚਾਹੇ, ਆਪਣੇ ਆਪ ਦਾ ਇਨਕਾਰ ਕਰੇ ਅਤੇ ਆਪਣੀ ਸਲੀਬ ਚੁੱਕ ਕੇ ਮੇਰੇ ਪਿੱਛੇ ਚੱਲੇ। ਯਿਸ਼ੂ ਮਸੀਹ ਦੇ ਪਿੱਛੇ ਚੱਲਣਾ ਆਪਣੀ ਕਰੂਸ ਚੁੱਕ ਕੇ। ਬਾਈਬਲ ਹਰਾਮਕਾਰੀਆਂ ਨੂੰ ਨਿਰਬੁੱਧੀ ਅਤੇ ਪ੍ਰਾਣ ਨੂੰ ਨਾਸ਼ ਕਰਨ ਵਾਲਾ ਕਹਿੰਦੀ ਹੈ। ਵਚਨ ਕਹਿੰਦਾ ਹੈ, ਹਰਾਮਕਾਰੀ ਲਈ ਕੋਈ ਸਵਰਗ ਵਿੱਚ ਜਗ੍ਹਾ ਨਹੀਂ। ਪਰਮੇਸ਼ਵਰ ਦੀ ਇੱਛਾ ਹੈ ਕਿ ਤੁਸੀਂ ਪਵਿੱਤਰ ਬਣੋ, ਹਰਾਮਕਾਰੀ ਤੋਂ ਬਚੇ ਰਹੋ। ਸਾਨੂੰ ਪਰਮੇਸ਼ਵਰ ਨੇ ਅਸ਼ੁੱਧ ਹੋਣ ਲਈ ਨਹੀਂ, ਪਵਿੱਤਰ ਹੋਣ ਲਈ ਬੁਲਾਇਆ ਹੈ। ਇਹ ਪਾਪ ਲੋਕਾਂ ਨੂੰ ਨਰਕ ਦੀ ਅੱਗ ਵਿੱਚ ਲੈ ਕੇ ਜਾ ਰਿਹਾ ਹੈ। ਅੱਜ ਹਰਾਮਕਾਰੀ ਨਾਲ ਸਾਡਾ ਸਾਰੇ ਸੰਸਾਰ ਭਰਿਆ ਹੋਇਆ ਹੈ। ਜਵਾਨ ਵੀ, ਸ਼ਾਦੀਸ਼ੁਦਾ ਲੋਕ ਵੀ, ਬੁੱਢੇ ਲੋਕ ਵੀ ਅਤੇ ਧਾਰਮਿਕ ਲੋਕ ਵੀ ਇਸ ਵਿੱਚ ਫਸੇ ਹਨ। ਅੱਜ ਲੋਕ ਜੋ ਗਾਣੇ ਸੁਣਦੇ ਹਨ ਉਹ ਗੰਦੇ ਹਨ। ਟੀਵੀ ਉੱਤੇ ਵੀ ਗੰਦਗੀ ਦੇਖਦੇ ਹਨ। ਨਵੀਂ ਨਵੀਂ ਫਿਲਮਾਂ ਹਨ ਜੋ ਗੰਦਗੀ ਨਾਲ ਭਰੀਆਂ ਹੋਈਆਂ ਹਨ। ਕੁਝ ਲੋਕ ਹੀ ਹਨ ਜੋ ਹਰਾਮਕਾਰੀ ਤੋਂ ਬਚੇ ਹਨ। ਅਸੀਂ ਇਸ ਵਿੱਚ ਫਸੇ ਹਾਂ, ਤਾਂ ਤੁਸੀਂ ਇਸ ਤੋਂ ਨਿਕਲਣਾ ਚਾਹੁੰਦੇ ਹੋ ਤਾਂ ਅਸੀਂ ਕਿਵੇਂ ਨਿਕਲੀਏ? ਪੌਲੁਸ ਨੇ ਵਚਨ ਵਿੱਚ ਲਿਖਿਆ ਹੈ, ਜਵਾਨੀ ਦੀਆਂ ਅਭਿਲਾਸ਼ਾਂ ਤੋਂ ਭੱਜੋ, ਸ਼ੁੱਧ ਮਨ ਤੋਂ ਧਰਮ ਵਿਸ਼ਵਾਸ ਨਾਲ ਮੇਲ ਮਿਲਾਪ ਦਾ ਪਿੱਛਾ ਕਰੋ। ਵਚਨ ਕਹਿੰਦਾ ਹੈ, ਸ਼ੈਤਾਨ ਦਾ ਸਾਹਮਣਾ ਕਰੋ, ਉਹ ਤੁਹਾਡੇ ਸਾਹਮਣੇ ਤੋਂ ਭੱਜ ਜਾਵੇਗਾ। ਜਦੋਂ ਗੱਲ ਆਉਂਦੀ ਹੈ ਹਰਾਮਕਾਰੀ ਤੋਂ ਭੱਜੋ, ਇਸ ਨਾਲ ਲੜਿਆ ਨਹੀਂ ਜਾਂਦਾ, ਇਸ ਤੋਂ ਬਚ ਕੇ ਭੱਜਣਾ ਹੀ ਚੰਗਾ ਹੈ। ਸ਼ੈਤਾਨ ਨਾਲ ਤਾਂ ਅਸੀਂ ਲੜ ਸਕਦੇ ਹਾਂ, ਹਰਾਮਕਾਰੀ ਉਸ ਤੋਂ ਵੀ ਖਤਰਨਾਕ ਹੈ। ਸ਼ਮਸ਼ੋਨ ਇੰਨਾ ਤਾਕਤਵਰ ਸੀ ਕਿ ਸ਼ੇਰਾਂ ਨੂੰ ਫਾੜ ਦਿੰਦਾ ਸੀ। ਇੱਕ ਔਰਤ ਦਲੀਲਾ ਨਾਲ ਨਹੀਂ ਲੜ ਸਕਿਆ। ਦਲੀਲਾ ਸ਼ੇਰਾਂ ਤੋਂ ਤਾਕਤਵਰ ਨਹੀਂ ਸੀ। ਸ਼ਮਸ਼ੋਨ ਉਸ ਦੇ ਸਾਹਮਣੇ ਹਾਰ ਗਿਆ। ਇਸ ਲਈ ਵਚਨ ਆਖਦਾ ਹੈ, ਹਰਾਮਕਾਰੀ ਤੋਂ ਭੱਜੋ। ਰਾਜਾ ਦਾਊਦ ਪੂਰੇ ਦੇਸ਼ ਦਾ ਆਗੂਆ ਸੀ, ਬਹੁਤ ਤਾਕਤਵਰ ਸੀ ਆਪਣੇ ਸਮੇਂ ਵਿੱਚ। ਉਸਨੇ ਗੋਲੀਅਥ ਨੂੰ ਵੀ ਮਾਰ ਦਿੱਤਾ ਸੀ। ਜਦੋਂ ਅਯਾਲੀ ਸੀ, ਆਪਣੇ ਭੇਡਾਂ ਦੀ ਰਖਵਾਲੀ ਕਰਦਾ ਸੀ। ਉਸਨੇ ਬਹੁਤ ਦੇਸ਼ਾਂ ਨੂੰ ਜਿੱਤਿਆ ਸੀ। ਜਦੋਂ ਗੱਲ ਆਈ ਇੱਕ ਔਰਤ ਦੀ, ਉਸ ਦੇ ਸਾਹਮਣੇ ਰਾਜਾ ਦਾਊਦ ਹਾਰ ਗਿਆ। ਉੱਥੋਂ ਭੱਜਿਆ ਨਹੀਂ, ਉਸਨੇ ਆਨੰਦ ਮਨਾਇਆ। ਯੂਸਫ ਨੂੰ ਪੋਤੀਫਰ ਦੀ ਪਤਨੀ ਆਖਦੀ ਸੀ, ਮੇਰੇ ਨਾਲ ਸੋ ਜਾ। ਉਹ ਜ਼ਿਆਦਾ ਜ਼ਬਰਦਸਤੀ ਕਰਦੀ ਸੀ।
ਅਗਰ ਯੂਸਫ ਚਾਹੁੰਦਾ ਤਾਂ ਆਸਾਨੀ ਨਾਲ ਸੋ ਸਕਦਾ ਸੀ। ਯੂਸਫ ਜਾਣਦਾ ਸੀ ਕਿ ਹਰਾਮਕਾਰੀ ਪ੍ਰਭੂ ਦੀ ਨਜ਼ਰ ਵਿੱਚ ਪਾਪ ਹੈ। ਯੂਸਫ ਵੀ ਭੱਜਿਆ ਉਸ ਪਾਪ ਤੋਂ। ਯੂਸਫ ਦੇ ਸਮੇਂ ਨਾ ਕੋਈ ਚਰਚ ਸੀ, ਨਾ ਕੋਈ ਬਾਈਬਲ ਸੀ, ਨਾ ਕੋਈ ਪਾਸਟਰ ਸੀ। ਯੂਸਫ ਜਾਣਦਾ ਸੀ ਹਰਾਮਕਾਰੀ ਪਰਮੇਸ਼ਰ ਦੀ ਨਜ਼ਰ ਵਿੱਚ ਬਹੁਤ ਗਲਤ ਹੈ ਅਤੇ ਪਾਪ ਹੈ। ਉਹ ਪਰਮੇਸ਼ਰ ਦੀ ਨਜ਼ਰ ਵਿੱਚ ਗਲਤ ਹੈ। ਦੁਨੀਆ ਇਸ ਨੂੰ ਕਿੰਨਾ ਵੀ ਚੰਗਾ ਬਣਾਏ, ਇਹ ਬਿਲਕੁਲ ਗਲਤ ਹੈ। ਯੂਸਫ ਨੇ ਪੋਤੀਫਰ ਦੀ ਪਤਨੀ ਨੂੰ ਬੋਲਿਆ, ਇਸ ਗੰਦੇ ਕੰਮ ਲਈ ਮੈਂ ਤਿਆਰ ਨਹੀਂ ਹਾਂ। ਇਹ ਪਰਮੇਸ਼ਰ ਦੀ ਨਜ਼ਰ ਵਿੱਚ ਗਲਤ ਹੈ। ਫਿਰ ਅਸੀਂ ਸਭ ਇਸ ਦਾ ਫਾਇਦਾ ਕਿਉਂ ਚੁੱਕ ਰਹੇ ਹਾਂ? ਅਸੀਂ ਕਿਉਂ ਗੰਦੇ ਮੈਸੇਜ ਕਰਨ ਵਿੱਚ, ਕਿਉਂ ਪਾਪ ਕਰਨ ਵਿੱਚ ਆਨੰਦ ਚੁੱਕ ਰਹੇ ਹਾਂ? ਅਸੀਂ ਪ੍ਰਭੂ ਦੀ ਦਇਆ ਨੂੰ ਕਿਉਂ ਨਹੀਂ ਦੇਖਦੇ ਹਾਂ? ਜਿੰਨਾ ਸਾਨੂੰ ਪ੍ਰਭੂ ਪਛਤਾਪ ਕਰਨ ਲਈ ਮੌਕਾ ਦੇ ਰਿਹਾ ਹੈ, ਅਸੀਂ ਠੁਕਰਾ ਰਹੇ ਹਾਂ, ਹਰਾਮਕਾਰੀ ਦਾ ਆਨੰਦ ਲੈ ਰਹੇ ਹਾਂ। ਸੱਚਾਈ ਇਹ ਹੈ ਕਿ ਕਿੰਨੀ ਬਾਈਬਲ ਪੜ੍ਹੋ, ਪ੍ਰਾਰਥਨਾ ਕਰੋ, ਜਦ ਤੱਕ ਤੁਸੀਂ ਇਸ ਤੋਂ ਭੱਜਣਾ ਨਹੀਂ ਸਿੱਖੋਗੇ, ਉਦੋਂ ਤੱਕ ਤੁਸੀਂ ਇਸ ਉੱਤੇ ਜੈ ਨਹੀਂ ਪਾਓਗੇ। ਇਹ ਇਸ ਤਰ੍ਹਾਂ ਦਾ ਪਾਪ ਹੈ ਜਿਸ ਨਾਲ ਤੁਸੀਂ ਲੜ ਨਹੀਂ ਸਕਦੇ। ਲੜਾਂਗੇ ਤਾਂ ਹਾਰਾਂਗੇ। ਇਸ ਤੋਂ ਚੰਗਾ ਹੈ ਇਸ ਪਾਪ ਤੋਂ ਭੱਜੋ। ਆਮੀਨ।